ਉੱਚਾ ਬੋਲਣ ਵਾਲੇ ਲੋਕੀ, ਦੂਜਿਆਂ ਨੂੰ ਕੰਟਰੋਲ ਕਰਨ ਵਾਲੇ ਲੋਕੀ ਬਹਾਦਰ ਲੋਕ ਨਹੀਂ ਹੁੰਦੇ। ਇਹ ਲੋਕੀ ਡਰਪੋਕ ਹੁੰਦਾ ਹੈ, ਬੇਹੱਦ ਡਰਪੋਕ, ਇਨਸਿਕਿਉਰ, ਈਗੋਇਸਟ, ਹਉਮੈਵਾਦੀ। ਤੇ ਇੱਕ ਗੱਲ ਹੋਰ ਦੱਸਾਂ, ਜਿਹੜਾ ਇਨਸਾਨ ਹਉਮੈਵਾਦੀ ਹੋਵੇ ਤੇ ਨਾਲ ਦੀ ਨਾਲ ਡਰਪੋਕ ਹੋਵੇ, ਉਹ ਪਤਾ ਕੌਣ ਹੁੰਦਾ? ਕਲੇਸ਼ੀ। ਇਸ ਵਾਸਤੇ ਜਿਹੜਾ ਇਨਸਾਨ ਤੁਹਾਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ ਪਿਆ, ਉਹ ਜਿਹੜਾ ਇਨਸਾਨ ਹੈ ਉਹ ਤੁਹਾਡੇ ਤੋਂ ਡਰਦਾ ਆ, ਕਿਉਂਕਿ ਉਹਨੂੰ ਇਹ ਪਤਾ ਕਿ ਤੁਸੀਂ ਉਹ ਤੋਂ ਬਿਹਤਰ ਹੋ। ਇਸੇ ਵਾਸਤੇ ਉਹਨੇ ਤੁਹਾਡੀ ਸੈਲਫ ਐਸਟੀਮ ਨੂੰ, ਤੁਹਾਡੇ ਜਿਹੜਾ ਹੈਗਾ ਨਾ ਤੁਹਾਡਾ ਸਵੈ, ਉਹਨੂੰ ਤੋੜਨ ਦੇ ਵਾਸਤੇ ਤੁਹਾਨੂੰ ਬੇਇੱਜ਼ਤ ਕਰਨਾ, ਤਾਰ-ਤਾਰ ਕਰਨ ਦੀ ਕੋਸ਼ਿਸ਼ ਕਰਨੀ ਹੈ, ਮਾੜਾ ਬੋਲਣਾ। ਉਹ ਆਪਣੇ ਬਾਰੇ ਗੱਲ ਕਰਦੇ ਪਏ ਨੇ, ਤੁਹਾਡੇ ਬਾਰੇ ਨਹੀਂ। ਠੀਕ ਜੀ? ਇਸ ਵਾਸਤੇ ਪਰਵਾਹ ਨਹੀਂ ਕਰੀਦੀ, ਦਫਾ ਕਰੋ, ਆਪਣੇ ਆਪ ਤੇ ਕੰਮ ਕਰੋ, ਖੁਸ਼ ਰਹੋ।